ਲਓ ਵੀ ਕਿਸਾਨ ਭਰਾਵੋ, ਜਿਮੀਂਦਾਰ ਘਰੇ Arjun ਛੇ ਸੌ ਪੰਜ D I tractor ਵਿਕਾਊ ਆ ਜੀ, ਸਾਈਡ ਗੇਅਰ ਆ। ਵੀਡੀਓ ਨੂੰ ਹੁਣ ਦੱਬ ਕੇ ਸ਼ੇਅਰ ਕਰ ਦਿਓ। ਜਿਮੀਂਦਾਰ ਘਰੇ ਆ, ਇਹਨਾਂ ਨੇ ਹੁਣ ਨਵਾਂ ਟਰੈਕਟਰ ਲੈਣਾ, ਤਾਂ ਕਰਕੇ ਇਹ ਟਰੈਕਟਰ ਵਿਕਾਊ ਆ ਜੀ। ਪੀ ਬੀ ਉਨੱਤੀ ਮੋਗੇ ਦਾ ਨੰਬਰ ਆ। ਪਚਾਸੀ ਤੋਂ ਨੱਬੇ ਪਰਸੈਂਟ ਟਰੈਕਟਰ ਦੇ ਚਾਰੇ ਟਾਇਰ ਆ, ਚਾਰੇ ਟਾਇਰ ਪਚਾਸੀ ਤੋਂ ਨੱਬੇ ਪਰਸੈਂਟ ਆ। ਬਿਲਕੁਲ ਰੰਗ ਪੇਂਟ ਨਾਲ ਦਾ, ਜੋ ਕੰਪਨੀ ਦਾ ਸੀ ਉਹੀ ਰੰਗ ਪੇਂਟ ਆ। ਕਿਤੋਂ ਟਰੈਕਟਰ ਨੂੰ ਟੱਚਿੰਗ ਨਹੀਂ, ਕੋਈ ਟਰੈਕਟਰ ਰੰਗ ਪੇਂਟ ਨਹੀਂ। ਬਾਕੀ ਟਰੈਕਟਰ ਜਿੰਨਾ ਬਾਹਰੋਂ ਸੋਹਣਾ, ਉਨਾ ਹੀ ਇੰਜਨ ਗੇਅਰ ਦਾ ਬਿਲਕੁਲ ਓਕੇ ਆ। ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਇਹ ਟਰੈਕਟਰ ਖਰੀਦ ਸਕਦੇ ਆ। Punjab number, M R F company ਦੇ ਟਾਇਰ ਆ। ਬਾਕੀ ਪਾਵਰ ਸਟੀਅਰਿੰਗ, ਸਾਈਡ ਗੇਅਰ ਆ ਜੀ। ਅਲਟਰਾ ਵਨ ਮਾਡਲ ਆ ਇਹ Arjun ਛੇ ਸੌ ਪੰਜ। ਬਾਕੀ ਟਰੈਕਟਰ ਦੀ ਗੱਲ ਕਰੀਏ ਮਾਡਲ ਦੀ, ਤਾਂ ਮਾਡਲ ਹੈਗਾ ਜੀ ਇਹ ਦੋ ਹਜ਼ਾਰ ਦਸ, ਦੋ ਹਜ਼ਾਰ ਦਸ ਮਾਡਲ ਆ। ਤੇ ਟਰੈਕਟਰ ਦੇ ਉੱਪਰ ਜੋ ਡੈਕ, ਛਤਰੀ, ਡੰਡਾ ਫੱਟੀ, ਜੋ ਸਮਾਨ ਉੱਪਰ ਲੱਗਾ ਉਹ ਤੁਹਾਨੂੰ ਉਵੇਂ ਹੀ ਮਿਲਣਾ। ਮੋਗੇ ਏਰੀਏ ਦੇ ਵਿੱਚ ਹੀ ਇਹ ਟਰੈਕਟਰ ਆ। ਵੀਰਾਂ ਦਾ ਮੋਬਾਇਲ ਨੰਬਰ ਜੋ ਮਾਲਕ ਦਾ, ਉਹ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਆ ਤੇ ਇਹ Arjun ਟਰੈਕਟਰ ਤੁਸੀਂ ਖਰੀਦ ਸਕਦੇ ਆ ਜੀ। ਬਾਕੀ ਗੱਲ ਕਰੀਏ ਹੁਣ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ, ਤਾਂ ਡਿਮਾਂਡ ਮਾਲਕ ਨੇ ਇਸ ਟਰੈਕਟਰ ਦੀ ਰੱਖੀ ਆ ਜੀ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਮੌਕੇ ਤੇ ਹਲਕਾ ਫੁਲਕਾ ਮਾਨਤਾਨ ਹੋ ਜਾਊਗਾ। ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਉਹਦਾ ਜ਼ਰੂਰ ਮਾਨਤਾਨ ਕਰਨਗੇ। ਬਾਕੀ ਜੇ ਕੋਈ ਹੋਰ ਜਾਣਕਾਰੀ ਲੈਣੀ ਹੈ ਇਸ ਟਰੈਕਟਰ ਬਾਰੇ, ਤਾਂ ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਹੀ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਸ ਟਰੈਕਟਰ ਦੀਆਂ ਫੋਟੋਆਂ ਵਗੈਰਾ ਜਾਂ ਕੋਈ ਹੋਰ ਜਾਣਕਾਰੀ ਲੈ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ, ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ। ਮਿਲਦੇ ਹਾਂ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਖੇਤੀ ਸਾਧਨਾਂ ਦੇ ਨਾਲ, ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਧੰਨਵਾਦ।